ਬਤੌਰ ASI ਹੈ, ਬੜੀ ਵਾਹਿਗੁਰੂ ਦੀ ਕਿਰਪਾ ਹੈ, ਸੋਹਣੀ ਨੌਕਰੀ ਹੈ, ਘੱਟੋ ਘੱਟ ਚਾਲੀ ਪੰਜਾਹ ਹਜ਼ਾਰ ਲੱਖ ਰੁਪਈਆ ਤਨਖਾਹ ਹੈ ਇਹਦੀ। ਪਰ ਆਹ ਵੇਖੋ ਇਹਨਾਂ ਦੀਆਂ ਕਰਤੂਤਾਂ।
Simarjit Bains, ਜਿਹੜੇ ਆਪਣੇ ਛਾਪਿਆਂ ਕਾਰਨ ਅਕਸਰ ਸੁਰਖੀਆਂ ਦਾ ਹਿੱਸਾ ਬਣੇ ਰਹਿੰਦੇ ਨੇ, ਕਈ ਸਰਕਾਰੀ ਅਤੇ ਗੈਰ ਸਰਕਾਰੀ ਅਧਿਕਾਰੀਆਂ ਤੇ ਅਸਮਾਨੀ ਬਿਜਲੀ ਬਣ ਕੇ ਡਿੱਗ ਚੁੱਕੇ ਨੇ, ਜਿਨ੍ਹਾਂ ਦੇ ਨਕਸ਼ੇ ਕਦਮਾਂ ਤੇ ਤੁਰਦਿਆਂ ਹੁਣ ਉਹਨਾਂ ਨਾਲ ਜੁੜੀ Team ਵੀ ਰਿਸ਼ਵਤਖੋਰ ਅਧਿਕਾਰੀਆਂ ਨੂੰ ਰੰਗੇ ਹੱਥੀਂ ਫੜਨ 'ਚ ਲੱਗੇ ਹੋਏ ਨੇ। ਇਸ ਵਾਰ ਮਾਮਲਾ ਸੀ ਕਿਸੇ ਵਿਅਕਤੀ ਦੇ ਗੁਆਚੇ ਸਮਾਨ ਦਾ, ਜਿਸ ਨੂੰ ਵਾਪਸ ਕਰਨ ਲਈ ASI ਨੇ ਦੋ ਹਜ਼ਾਰ ਰੁਪਏ ਦੀ ਰਿਸ਼ਵਤ ਦੀ ਮੰਗ ਕੀਤੀ ਸੀ। ਮਾਮਲਾ ਲੈ ਦੇ ਕੇ ਪੰਦਰਾਂ ਸੌ ਰੁਪਏ ਵਿੱਚ ਜਾ ਨਿਬੜਿਆ। ਬਸ ਫਿਰ ਕੀ ਸੀ, ਮੌਕੇ ਤੇ ਪਹੁੰਚੀ Bains Team ਨੇ ASI ਨੂੰ ਰੰਗੇ ਹੱਥੀਂ ਰਿਸ਼ਵਤ ਦੇ ਪੈਸਿਆਂ ਨਾਲ ਧਰ ਦਬੋਚਿਆ।
ਆਹ ਤਿੰਨ ਨੋਟ ਹੈ ਜੀ, ਆਹ ਦੇਖਿਓ ਬਾਈ ਜੀ, ਨੰਬਰ ਪੜ੍ਹਿਓ ਇਹਦਾ।
ਉਹ ਮੇਰੀ ਗੱਲ ਸੁਣੋ ਵੀਰ ਜੀ।
ਉਨੱਤਰ ਬਾਈ ਜੀ, ਉਧਰ ਲਾਈਵ ਚੱਲ ਰਿਹਾ, ਦੋ ਮਿੰਟ ਖੜੋ।
ਉਧਰ ਉਧਰ ਕੋਈ ਨਾ ਕੋਈ ਨਾ ਭਰਾ।
ਨੰਬਰ ਬੋਲਿਓ।
ਹਾਂ, ਬੋਲਿਓ ਜੀ ਨੰਬਰ। ਉਨੱਤਰ।
ਉਨੱਤਰ ਬਾਨਵੇਂ ਜ਼ੀਰੋ ਦੋ, ਉਨੱਤਰ ਬਾਨਵੇਂ ਜ਼ੀਰੋ ਦੋ। ਆ ਆ ਮੈਂ ਨੋਟ ਆਪਦੇ ਕੋਲੋਂ ਦਿੱਤੇ ਸੀ ਇਹਨਾਂ ਨੂੰ ਦੇਣ ਵਾਸਤੇ। ਪੈਂਹਠ ਇਕਿਆਸੀ ਜ਼ੀਰੋ ਦੋ ਦੇਖ ਲਓ ਜੀ, ਪੈਂਹਠ ਇਕਿਆਸੀ ਜ਼ੀਰੋ ਦੋ, ਪੈਂਹਠ ਇਕਿਆਸੀ ਆ ਪਿਆ ਜੀ, ਪੈਂਹਠ ਇਕਿਆਸੀ ਜ਼ੀਰੋ ਦੋ। ਦੋ ਹਜ਼ਾਰ ਰੁਪਈਆ ਦਿੱਤਾ ਸੀ, ਪੰਦਰਾਂ ਸੌ।
ਨਹੀਂ, ਪੰਦਰਾਂ ਸੌ ਲਿਆ ਜੀ।
ਅੱਛਾ, ਦੋ ਮੰਗਿਆ ਸੀ ਜੀ, ਇਹਨੂੰ ਮੈਂ ਦੋ ਹਜ਼ਾਰ ਦੇ ਕੇ ਭੇਜਿਆ ਸੀ
ਪੰਜ ਪੰਜ ਛਡਾ ਲਿਆ ਜੀ ਆਹ ਕੋਲੇ।
ਨਹੀਂ, ਮੰਗਿਆ ਤਾਂ ਕੁਝ ਨਹੀਂ ਸੀਗਾ ਜੀ।
ਤੇ ਪੰਜ ਸੌ ਇਹਨੇ ਛਡਾ ਲਿਆ ਜੀ, ਪੰਜ ਸੌ ਇਹਨਾਂ ਨੇ ਵਾਪਸ ਕਰਤਾ।
ਪੰਜ ਛਡਾ ਲਿਆ।
ਇਹ ਸਾਡੀ ਪੰਜਾਬ ਦੀ Police ਹੈ ਜੀ, ਜਿਹੜੀ ਬਹੁਤ ਲੋਕਾਂ ਦੀ ਵਧੀਆ ਤਰੀਕੇ ਨਾਲ ਸੇਵਾ ਕਰ ਰਹੀ ਹੈ। ਆਹ ਮੁਲਾਜ਼ਮਾ, ਕੀ ਨਾਂ ਇਹਨਾਂ ਦਾ?
ਸੁਖਮੰਦਰ Singh ਜੀ।
ਸੁਖਮੰਦਰ Singh, ਬਤੌਰ ASI ਹੈ, ਬੜੀ ਵਾਹਿਗੁਰੂ ਦੀ ਕਿਰਪਾ ਹੈ, ਸੋਹਣੀ ਨੌਕਰੀ ਹੈ, ਘੱਟੋ ਘੱਟ ਚਾਲੀ ਪੰਜਾਹ ਹਜ਼ਾਰ ਲੱਖ ਰੁਪਈਆ ਤਨਖਾਹ ਹੈ ਇਹਦੀ। ਪਰ ਆਹ ਵੇਖੋ ਇਹਨਾਂ ਦੀਆਂ ਕਰਤੂਤਾਂ। ਮੈਂ ਜਗਮੋਹਨ Singh ਸਮਾਧ ਭਾਈ, ਲੋਕ ਇਨਸਾਫ ਪਾਰਟੀ ਦਾ ਵਫਾਦਾਰ ਸਿਪਾਹੀ ਹੈ ਤੇ ਮੋਗੇ ਮੈਂ ਇੱਕ Police ਮੁਲਾਜ਼ਮ ਨੂੰ ਥਾਣੇ ਦੇ ਵਿੱਚ, ਬਲਾਸਪੁਰ ਚੌਂਕੀ ਦੇ ਵਿੱਚ ਜਾ ਕੇ ਆਹ ਕਰਤੂਤਾਂ ਕਰਦੇ ਨੂੰ ਫੜ ਕੇ ਆਇਆ। ਤੁਹਾਨੂੰ ਸਰਦਾਰੀਆਂ ਬਖਸ਼ੀਆਂ ਯਾਰ ਗੁਰੂ ਨੇ, ਕਿੱਡੀ ਕਿਰਪਾ ਤੁਹਾਡੇ ਤੇ।
ਨਹੀਂ, ਮੈਂ ਵੀਰੇ, ਮੈਂ ਤਾਂ ਕੋਈ ਉਹ ਨਹੀਂ ਕਰਦਾ।
ਇਹ ਕਰਤੂਤਾਂ ਤੁਸੀਂ ਕਿਉਂ ਕਰਦੇ ਪਹਿਲਾਂ ਮੈਨੂੰ ਇਉਂ?
ਨਹੀਂ, ਇਹ ਤਾਂ ਕੋਈ ਗੱਲ ਨਹੀਂ ਭਾਈ, ਮੈਂ ਤਾਂ ਇਹਨੂੰ ਸਾਰਾ ਸਮਾਨ ਦੇਣ ਵਾਸਤੇ।
ਨਹੀਂ, ਗੱਲ ਕੋਈ ਨਹੀਂ। ਅੱਜ ਦਸ ਦਿਨ ਤੋਂ
ਇੱਕ ਮਹੀਨਾ ਹੋ ਗਿਆ ਜੀ, ਇੱਕ ਮਹੀਨਾ, ਇੱਕ
ਸਮਾਨ ਲੱਭਿਆ ਸੀ, ਲੱਭਿਆ ਸੀ ਸਮਾਨ?
ਦਸ ਦਿਨ ਤੋਂ ਇਹ ਬੰਦਾ ਮਿੰਨਤਾਂ ਕਰ ਰਿਹਾ ਤੁਹਾਡੀਆਂ, ਦਸ ਦਿਨ
ਤਰੀਕ ਦਾ।
ਨਹੀਂ ਨਹੀਂ ਜੀ, ਇਹ ਤਾਂ ਕੋਈ
ਤੋਂ ਵੀ ਆਹ ਸਮਾਨ ਕੱਢ ਬਾਹਰ, ਵੀ ਯਾਰ ਆਹ ਦੇ ਦਿਓ।
ਗਾਸੇ ਸਮਾਨ ਜੀ।
ਨਹੀਂ ਲੱਭਿਆ ਸੀ ਜੀ ਇਹ?
ਨਹੀਂ, ਇਹ ਨਾ ਦੇਣੇ ਸੀਗਾ, ਵਾਪਸ ਰੱਖਿਆ ਹੋਇਆ
ਨਹੀਂ,
ਹਾਂ, ਆਹ ਸਮਾਨ ਜੀ, ਆਹ
ਸੀਗਾ।
ਆ ਆ ਮੋਬਾਈਲ ਹੈ ਜੀ,
ਸਮਾਨ ਵਾਸਤੇ ਪੰਦਰਾਂ ਸੌ ਰੁਪਏ ਦੀ ਮੰਗ ਹੋਈ।
ਨਹੀਂ, ਮੰਗ ਮੋਹ ਤਾਂ ਨਹੀਂ ਹੋਈ ਕੰਦਰ ਕੋਈ ਲਿਆ।
ਆ ਮੋਬਾਈਲ ਨਹੀਂ।
ਪਰ ਇੱਕ ਗੱਲ ਗੱਲ ਸੁਣ ਮੇਰੀ ਇੱਕ, ਦੇਖੋ ਮੈਂ ਜੇ ਤਾਂ ਕਵੇਂ ਐਸਐਸਪੀ ਸਾਹਿਬ ਨੂੰ ਮਿਲ ਲੈਣਾ, ਜੇ ਤੂੰ ਇਸ ਚੀਜ਼ ਦੀ ਮੰਨਦਾ ਗਲਤੀ,
ਨਾ ਵੀਰੇ, ਮੈਂ ਮੰਨਦਾ ਜੀ, ਮੈਂ ਮੰਨੂਗਾ ਜਨਾਬ।
ਹਾਂਜੀ ਇੱਧਰ ਕਹਿ ਵੀ ਗਲਤੀ ਹੋ ਗਈ ਮੇਰੇ ਕੋਲੋਂ, Bains ਸਾਹਿਬ ਨੂੰ ਕਹਿ, ਸਰਦਾਰ Simarjit Singh Bains ਸਾਹਿਬ ਮੇਰੇ ਕੋਲੋਂ ਗਲਤੀ ਹੋ ਗਈ, ਇਸ ਤੋਂ ਬਾਅਦ ਮੈਂ ਇਹ ਗਲਤੀ ਨਹੀਂ ਕਰਦਾ,
ਮੈਂ ਗਲਤੀ ਮੈਂ ਸਾਹਿਬ ਗਲਤੀ ਹੋ ਗਈ ਜੀ, ਮੁੜ ਕੇ ਨਹੀਂ ਕਰਦਾ।
ਇਸ ਤੋਂ ਬਾਅਦ ਨਹੀਂ ਗਲਤੀ ਕਰਦਾ। ਲਓ ਜੀ, ਮੈਂ ਪ੍ਰਸ਼ਾਸਨ ਨੂੰ ਬੇਨਤੀ ਕਰਦਾ ਵੀ ਇੱਧਰ ਖੜ ਬਾਈ ਜੀ, ਐ ਨਾ ਭੱਜ, ਐ ਨਾ ਭੱਜ।
ਨਾ ਨਾ ਇਹ ਤਾਂ ਤੋਂ ਤੋਂ ਭੱਜਾਂਗੇ ਕਿਵੇਂ? ਪੱਗ ਤਾਂ ਰੱਖ ਲੈਣੀ।
ਨਹੀਂ, ਪੱਗ ਵਾਲੀ ਨਹੀਂ, ਅਸੀਂ ਪੱਗ ਦੀ ਨਹੀਂ, ਮੈਂ ਤੈਨੂੰ ਕਹਿੰਦਾ ਪੱਗ ਤੂੰ ਪਹਿਲਾਂ ਰੱਖਣੀ ਸੀ।
ਅਸੀਂ ਪ੍ਰਸ਼ਾਸਨ ਤੋਂ ਕੋਈ ਕਾਰਵਾਈ ਦੀ ਮੰਗ ਨਹੀਂ ਕਰਦੇ ਕਿਉਂਕਿ ਇਹ ਬੰਦੇ ਨੇ ਗਲਤੀ ਮੰਨ ਲਈ ਹੈ। ਲੋਕ ਇਨਸਾਫ ਪਾਰਟੀ ਇਸ ਗੱਲ ਦੀ ਹਾਮੀ ਹੈ ਵੀ ਜੇ ਕੋਈ ਗਲਤੀ ਮੰਨਦਾ ਉਹਨੂੰ ਮਾਫ ਕਰ ਦਿਓ। ਦੇਖੋ, ਪ੍ਰਸ਼ਾਸਨ ਕੀ ਚਾਹੁੰਦਾ ਸਾਨੂੰ ਉਹਦੇ ਨਾਲ ਕੋਈ ਮਤਲਬ ਨਹੀਂ, ਪਰ ਅਸੀਂ ਅੱਜ ਰੰਗੇ ਹੱਥੀਂ ਤੁਹਾਡਾ ਮੁਲਾਜ਼ਮ, ਪੰਜਾਬ Police ਦਾ ਮੁਲਾਜ਼ਮ, Mansa ਜ਼ਿਲ੍ਹੇ ਦੇ ਵਿੱਚ, Mansa ਸ਼ਹਿਰ ਦੇ ਵਿੱਚ ਕਿਹੜੀ ਜਗ੍ਹਾ ਆਪਾਂ ਖੜੇ ਆ?
Mansa
ਹਾਂ, ਛੋਟੀ Mansa ਦੇ ਵਿੱਚ ਇਹ ਬੰਦੇ ਨੇ ਇਹਨੂੰ ਸੱਦਿਆ ਵੀ ਇੱਥੇ ਆ ਕੇ ਮੈਨੂੰ ਰਿਸ਼ਵਤ ਦੇ ਕੇ ਜਾ।
ਚੌਂਕ।
ਇੱਥੇ ਪਹੁੰਚ ਕੇ ਇਹ ਬੰਦੇ ਤੋਂ ਅਸੀਂ ਮੌਕੇ ਤੇ ਪੇਮੈਂਟ ਵਸੂਲ ਪਾਈ ਹੈ। ਠੀਕ ਹੈ, ਇਸ ਗੁਨਾਹਗਾਰ ਨੂੰ ਅਸੀਂ ਇਸ ਗੱਲ ਤੇ ਪਾਰਟੀ ਵੱਲੋਂ ਮਾਫ ਕਰਦੇ ਹਾਂ। ਜੇ ਪ੍ਰਸ਼ਾਸਨ ਚਾਹਵੇ ਇਹਦੇ ਖਿਲਾਫ ਕਾਰਵਾਈ ਕਰ ਸਕਦਾ, ਜੇ ਪ੍ਰਸ਼ਾਸਨ ਨਾ ਚਾਹਵੇ ਇਹਦੇ ਖਿਲਾਫ ਕਾਰਵਾਈ ਨਾ ਕੀਤੀ ਜਾਵੇ। ਅਸੀਂ ਕਾਰਵਾਈ ਦੀ ਮੰਗ ਨਹੀਂ ਕਰਦੇ, ਪਰ ਅਸੀਂ ਇਹ ਕਹਿੰਦੇ ਹਾਂ ਵੀ Mansa ਜ਼ਿਲ੍ਹੇ ਦੇ ਵਿੱਚ ਸਾਡੇ ਐਸਸੀ ਵਿੰਗ ਦੇ ਆ ਪ੍ਰਧਾਨ ਹੈ। ਬੋਲਿਓ।
ਮੈਂ ਭਿੰਦਰ Singh ਜੀ, ਜ਼ਿਲ੍ਹਾ ਪ੍ਰਧਾਨ ਐਸਸੀ ਵਿੰਗ, ਇਹ ਸਰ ਲੋਕ ਇਨਸਾਫ ਪਾਰਟੀ, ਸਰਦਾਰ ਬਲਦੇਵ Singh, ਮਾਲਵਾ ਜ਼ੋਨ ਐਸਸੀ ਵਿੰਗ ਵਾਈਸ ਪ੍ਰਧਾਨ।
ਲੋਕ ਇਨਸਾਫ ਪਾਰਟੀ ਸੀਨੀਅਰ ਵਾਈਸ ਪ੍ਰਧਾਨ, ਲੋਕ ਇਨਸਾਫ ਪਾਰਟੀ ਮਾਨ।
ਅਸੀਂ ਬੇਨਤੀ ਕਰਦੇ ਹਾਂ ਪੰਜਾਬ Police ਦੇ ਮੁਲਾਜ਼ਮਾਂ ਨੂੰ ਵੀ ਕਾਹਤੋਂ ਇਹ ਕੰਮ ਕਰਦੇ? ਕਿੰਨੀਆਂ ਸੋਹਣੀਆਂ ਤਨਖਾਹਾਂ ਵਾਹਿਗੁਰੂ ਨੇ ਤੁਹਾਨੂੰ ਦਿੱਤੀਆਂ, ਕਿੰਨੀਆਂ ਸਰਦਾਰੀਆਂ ਬਖਸ਼ੀਆਂ। ਤੁਸੀਂ ਉਹਨਾਂ ਕਿਸਾਨਾਂ ਦਾ ਹਾਲ ਵੇਖੋ ਜਿਹੜੇ ਸੁਸਾਈਡ ਕਰ ਰਹੇ ਆ, ਜਿਹੜੇ ਮਰ ਰਹੇ ਆ ਪੈਸੇ ਦੀ ਖਾਤਰ।
ਇੱਕ ਹੋਰ ਵੀ ਹੈ ਸਰ ਜੀ, ਸਰ ਜੀ ਇੱਕ ਬੇਨਤੀ ਇਹ ਵੀ ਹੈ ਕਿ ਉਹਨਾਂ ਦੇ ਜਿਹੜੇ ਭਾੜੇ ਦੇ ਰੁਪਈਏ ਸੀ ਗੱਡੀ ਦੇ, ਉਹ ਵੀ ਇਹਨਾਂ ਨੇ ਹੜੱਪ ਕਰ ਲਏ।
ਤੁਸੀਂ ਇਹ ਕੀ ਕਰਤੂਤਾ ਕਰਦੇ? ਸਾਨੂੰ ਕਿਸੇ ਗੱਲ ਨਾਲ ਮਤਲਬ ਨਹੀਂ, ਸਾਨੂੰ ਕਾਕਾ ਇਹ ਗੱਲ ਨਾਲ ਮਤਲਬ ਆ ਜਿਹੜੇ ਪੈਸੇ ਮੇਰੇ ਕੋਲੋਂ ਆਏ ਇਹ ਕੀ ਕਰਦੇ ਆ। ਅੱਜ ਇਸ ਬੰਦੇ ਨੇ ਸਾਡੇ ਨਾਲ ਵਾਅਦਾ ਕੀਤਾ ਵੀ ਮੈਂ ਅੱਗੇ ਤੋਂ ਇਹ ਗਲਤੀ ਨਹੀਂ ਕਰੂੰਗਾ। ਜੇ ਅੱਗੇ ਤੋਂ ਇਹਨੇ ਗਲਤੀ ਕੀਤੀ, ਅਸੀਂ ਖੁਦ ਡੀਜੀਪੀ ਸਾਹਿਬ ਨੂੰ ਕਹਿ ਕੇ ਇਹਨੂੰ ਡਿਸਮਿਸ ਕਰਾਵਾਂਗੇ। ਠੀਕ ਹੈ, ਪਰ ਹੁਣ ਤੈਨੂੰ ਇੱਕ ਵਾਰੀ ਸਾਡੇ ਵੱਲੋਂ ਮਾਫ ਕੀਤਾ ਜਾਂਦਾ ਤੇ ਤੂੰ ਭਰਾ ਆਪਦੇ ਘਰੇ ਆਪਦੇ ਜਵਾਕਾਂ 'ਚ।
ਉਹ ਗੱਲ ਸੁਣ ਭਲਿਆ ਮਾਨਸਾ।
Admissions open from nursery to tenth class at S M International Public High School, Gobind Bagh, Patiala. For more information, visit our school office or contact us on these numbers.